ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਕਈ ਭੈਣ ਭਰਾ ਅਤੇ ਕਈ ਬੱਚੇ ਇਹੋ ਜਿਹਾ ਸਵਾਲ ਕਰਦੇ ਹਨ ਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਜਾਂ ਤਰੱਕੀ ਵਾਸਤੇ ਕਿਹੜਾ ਕੰਮ ਕਰੀਏ ਜਾਂ ਕਿਹੜੀ ਗੁਰਬਾਣੀ ਦਾ ਸ਼ਬਦ ਪੜ੍ਹੀਏ ਜਾਂ ਗੁਰਬਾਣੀ ਦਾ ਪਾਠ ਪੜ੍ਹੀਏ। ਜ਼ਿਆਦਾਤਰ ਮਾਂ-ਬਾਪ ਦੇ ਸਵਾਲ ਹੁੰਦਾ ਹੈ ਕਿ ਆਪਣੇ ਬੱਚੇ ਦੀ ਕਾਮਯਾਬੀ ਵਾਸਤੇ ਕਿਹੜਾ ਗੁਰਬਾਣੀ ਦਾ ਪਾਠ ਪੜ੍ਹੀਏ ਜਾਂ ਸਾਡਾ ਬੱਚਾ ਕਿਹੜਾ ਗੁਰਬਾਣੀ ਦਾ ਪਾਠ ਕਰੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕੇ ਜਾਂ ਤੰਦਰੁਸਤ ਰਹਿ ਸਕੇ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮਾਪਿਆਂ ਨੂੰ ਹੀ ਆਪਣੇ ਬੱਚਿਆਂ ਬਾਰੇ ਸੋਚਣਾ ਚਾਹੀਦਾ ਹੈ। ਜੇ ਆਪਾਂ ਸਹੀ ਰਾਹਾਂ ਤੇ ਚੱਲਾਂਗੇ ਤਾਂ ਸਾਡੇ ਬੱਚੇ ਵੀ ਸਹੀ ਰਾਹਾਂ ਤੇ ਜਾਣਗੇ। ਇਹ ਮਾਂ-ਬਾਪ ਤੇ ਨਿਰਭਰ ਹੁੰਦਾ ਹੈ ਕਿ ਆਪਾਂ ਬੱਚਿਆਂ ਨੂੰ ਕੈਸੀ ਸਿੱਖਿਆ ਦਿੰਦੇ ਹਾਂ, ਕਿਉਂਕਿ ਹਰ ਬੱਚਾ ਆਪਣੇ ਮਾਂ-ਬਾਪ ਦੀ ਸਿੱਖਿਆ ਲੈ ਕੇ ਹੀ ਵੱਡਾ ਹੁੰਦਾ ਹੈ। ਤਾਂ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਮਹਾਂਪੁਰਖ ਸੰਗਤ ਕਰਦੇ ਸਨ। ਇੱਕ ਮਨੁੱਖ ਸੀ, ਉਹਦੇ ਬੱਚੇ ਉਸ ਨੂੰ ਬੜਾ ਹੀ ਪਰੇਸ਼ਾਨ ਅਤੇ ਤੰਗ ਕਰਦੇ ਸਨ। ਉਹ ਮਨੁੱਖ ਆਪਣੇ ਬੱਚਿਆਂ ਨੂੰ ਕਾਮਯਾਬ ਹੋਣ ਲਈ ਬੜਾ ਹੀ ਪੈਸਾ ਖਰਚ ਕਰਦਾ ਸੀ। ਤਾਂ ਮਨੁੱਖ ਦੇ ਬੱਚੇ ਉਸ ਪੈਸੇ ਦੀ ਕੀਮਤ ਨਹੀਂ ਜਾਣਦੇ ਸਨ। ਕਹਿਣ ਦਾ ਭਾਵ ਕਿ ਆਪਣੇ ਬੱਚਿਆਂ ਤੋਂ ਥੱਕਿਆ ਹਾਰਿਆ ਇੱਕ ਦਿਨ ਮਨੁੱਖ ਸਾਧ ਸੰਗਤ ਦੇ ਵਿੱਚ ਪਹੁੰਚ ਗਿਆ। ਤਾਂ ਉਸ ਮਨੁੱਖ ਨੇ ਦੇਖਿਆ ਕਿ ਮਹਾਂਪੁਰਖ ਜੀ ਬੜੇ ਹੀ ਸੋਹਣੇ ਵਿਚਾਰ ਕਰਦੇ ਸਨ ਸੰਗਤ ਦੇ ਵਿੱਚ। ਤਾਂ ਮਨੁੱਖ ਨੇ ਸੋਚਿਆ ਕਿ ਮਹਾਂਪੁਰਖਾਂ ਨੂੰ ਮੈਂ ਸਵਾਲ ਕਰਦਾ, ਕੀ ਪਤਾ ਮੇਰੀ ਵੀ ਸਮੱਸਿਆ ਦਾ ਹੱਲ ਮਿਲ ਜਾਵੇ ਮੈਨੂੰ। ਤਾਂ ਉਸਨੇ ਮਹਾਂਪੁਰਖਾਂ ਨੂੰ ਸਵਾਲ ਕੀਤਾ ਕਿ ਮਹਾਂਪੁਰਖ ਜੀ, ਮੇਰੇ ਬੱਚੇ ਮੈਨੂੰ ਬੜਾ ਹੀ ਸਤਾਉਂਦੇ ਹਨ ਅਤੇ ਨਾ ਹੀ ਕਿਸੇ ਕੰਮਕਾਜ ਵਿੱਚ ਕਾਮਯਾਬ ਹੁੰਦੇ ਹਨ। ਤਾਂ ਮਹਾਂਪੁਰਖਾਂ ਨੇ ਬੜਾ ਹੀ ਸੋਹਣਾ ਜਵਾਬ ਦਿੱਤਾ ਕਿ ਦੇਖੋ, ਜੋ ਕੋਈ ਵੀ ਆਪਣੀ ਹੱਕ ਦੀ ਕਮਾਈ ਕਰਦਾ ਹੈ, ਆਪਣੀ ਕਿਰਤ ਕਰਦਾ ਹੈ, ਆਪਣੀ ਮਿਹਨਤ ਕਰਦਾ ਹੈ, ਆਪਣੀ ਮਿਹਨਤ ਦੀ ਕੀਤੀ ਹੋਈ ਕਮਾਈ ਦੇ ਨਾਲ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ, ਤਾਂ ਉਹਨਾਂ ਦੇ ਬੱਚੇ ਹਮੇਸ਼ਾ ਕਾਮਯਾਬ ਹੁੰਦੇ ਹਨ ਅਤੇ ਤੰਦਰੁਸਤ ਹੁੰਦੇ ਹਨ, ਕਿਉਂਕਿ ਬਾਪ ਦੀ ਕੀਤੀ ਹੋਈ ਕਮਾਈ ਅਤੇ ਹੱਕ ਸੱਚ ਦੀ ਕਮਾਈ ਦੇ ਨਾਲ ਉਹਨਾਂ ਦੀ ਰਸੋਈ ਵਿੱਚ ਫੁਲਕਾ ਪੱਕੇਗਾ ਅਤੇ ਉਹ ਹੀ ਬੱਚੇ ਖਾਣਗੇ ਅਤੇ ਜੈਸਾ ਭੋਜਨ ਛਕਣਗੇ ਉਹਨਾਂ ਤੇ ਵੈਸਾ ਹੀ ਅਸਰ ਹੋਵੇਗਾ। ਇਸ ਕਰਕੇ ਕਿਰਤ ਕਰਨੀ ਚਾਹੀਦੀ ਹੈ ਅਤੇ ਹੱਕ ਸੱਚ ਦੀ ਕਮਾਈ ਤੇ ਵਾਹਿਗੁਰੂ ਪਰਮਾਤਮਾ ਵੀ ਸਾਡਾ ਸਾਥ ਦਿੰਦੇ ਹਨ। ਅਤੇ ਜੋ ਬੇਈਮਾਨੀ ਕਰਦੇ ਹਨ ਅਤੇ ਠੱਗੀਆਂ ਠੋਰੀਆਂ ਕਰਦੇ ਹਨ ਅਤੇ ਉਹ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਉਹਨਾਂ ਦੇ ਬੱਚੇ ਕਦੀ ਵੀ ਕਾਮਯਾਬ ਨਹੀਂ ਹੋਣਗੇ। ਜਿਵੇਂ ਕਿ ਜਿਹੋ ਜਿਹਾ ਆਪਾਂ ਪੇੜ ਬੀਜਾਂਗੇ, ਜਿਵੇਂ ਉਹਦੀ ਦੇਖਭਾਲ ਕਰਾਂਗੇ ਤੇ ਉਵੇਂ ਹੀ ਵੱਡਾ ਹੋ ਕੇ ਸਾਨੂੰ ਫਲ ਦੇਵੇਗਾ। ਇਸੇ ਹੀ ਤਰੀਕੇ ਨਾਲ ਜੇ ਆਪਾਂ ਕਿਰਤ ਕਰਾਂਗੇ, ਆਪਣੀ ਮਿਹਨਤ ਕਰਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਾਂਗੇ, ਤਾਂ ਸਾਡੇ ਬੱਚੇ ਵੀ ਉਸ ਕੀਤੀ ਹੋਈ ਮਿਹਨਤ ਦੀ ਕਮਾਈ ਨੂੰ ਸਮਝਣਗੇ ਕਿ ਸਾਡੇ ਪਿਤਾ ਨੇ ਬੜੀ ਹੀ ਮਿਹਨਤ ਕਰਕੇ ਇਹ ਪੈਸਾ ਕਮਾਇਆ ਹੈ ਅਤੇ ਅਸੀਂ ਵੀ ਇਸ ਕਾਬਿਲ ਬਣਨਾ ਹੈ। ਤਾਂ ਸੰਗਤ ਜੀ, ਬੱਚਿਆਂ ਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਤਾਂ ਸੰਗਤ ਜੀ, ਨਾਲ ਦੇ ਨਾਲ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੀ ਜੋੜਨਾ ਹੈ। ਤਾਂ ਆਪਾਂ ਭਾਵੇਂ ਗੁਰਬਾਣੀ ਪੜ੍ਹੀਏ ਜਾਂ ਕੋਈ ਸ਼ਬਦ ਪੜ੍ਹੀਏ ਜਾਂ ਜਪਜੀ ਸਾਹਿਬ ਦਾ ਪਾਠ ਕਰੀਏ ਜਾਂ ਮੂਲ ਮੰਤਰ ਸਾਹਿਬ ਜੀ ਕਰੀਏ ਜਾਂ ਸਿਮਰਨ ਕਰ ਲਈਏ, ਜੋ ਭਾਵ ਕਿ ਸਾਨੂੰ ਸਹੀ ਲੱਗਦਾ ਹੈ, ਅਸੀਂ ਉਹ ਪੜ੍ਹ ਸਕਦੇ ਹਾਂ। ਅਤੇ ਕਈ ਭੈਣ ਭਰਾ ਕਹਿੰਦੇ ਹਨ ਕਿ ਸਾਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ। ਚਲੋ ਕੋਈ ਗੱਲ ਨਹੀਂ, ਆਪਾਂ ਬੈਠੇ ਬੈਠੇ ਵਾਹਿਗੁਰੂ ਦਾ ਸਿਮਰਨ ਅੰਮ੍ਰਿਤ ਵੇਲੇ ਉੱਠ ਕੇ ਕਰ ਸਕਦੇ ਹਾਂ, ਜੋ ਕਿ ਸਾਡੇ ਬੱਚੇ ਸਾਨੂੰ ਦੇਖਦੇ ਹਨ ਕਿ ਸਾਡੇ ਮਾਂ-ਬਾਪ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਹਨ ਅਤੇ ਅਸੀਂ ਵੀ ਉਸੇ ਤਰੀਕੇ ਨਾਲ ਨਾਮ ਜਪਣਾ ਹੈ ਅਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ। ਤਾਂ ਸੰਗਤ ਜੀ, ਨੇਕੀ ਕਰੋ, ਕਿਰਤ ਕਰੋ ਅਤੇ ਮਿਹਨਤ ਕਰੋ ਅਤੇ ਵਾਹਿਗੁਰੂ ਪਰਮਾਤਮਾ ਦਾ ਨਾਮ ਅਤੇ ਸਿਮਰਨ ਦਾ ਨਾਮ ਜਪੋ ਅਤੇ ਫਿਰ ਦੇਖਣਾ ਸਾਡੇ ਵਾਹਿਗੁਰੂ ਜੀ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੀ ਕਾਮਯਾਬੀ ਨੂੰ ਬੁਲੰਦੀਆਂ ਤੱਕ ਪਹੁੰਚਾ ਦਿੰਦੇ ਹਨ।